ਕੱਲ੍ਹ ਜਿਹੜੀ ਉੱਤਰੀ ਜ਼ੋਨ ਕੌਂਸਲ ਦੀ 32ਵੀਂ ਮੀਟਿੰਗ ਹੋਈ ਹੈ, North Zone council ਜਿਹੜੀ ਹੈ ਉਹਦੀ 32ਵੀਂ ਮੀਟਿੰਗ ਹੋਈ ਹੈ, ਜਿਹਦੀ ਪ੍ਰਧਾਨਗੀ ਮਾਨਯੋਗ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਕੀਤੀ। ਉਹਦੇ ਵਿੱਚ ਹਰਿਆਣਾ ਨੇ, ਰਾਜਸਥਾਨ ਨੇ, ਹਿਮਾਚਲ ਨੇ, ਜੰਮੂ ਕਸ਼ਮੀਰ ਨੇ, ਲਦਾਖ ਨੇ, Punjab ਨੇ ਆਪਣੇ ਆਪਣੇ ਪੱਖ ਰੱਖੇ। ਜੋ ਇੰਟਰਸਟੇਟ ਥੋੜ੍ਹੇ ਝਗੜੇ ਨੇ ਜਾਂ ਕਿਸੇ ਦੀਆਂ ਕੋਈ ਮੰਗਾਂ ਨੇ, ਉਹਨਾਂ ਬਾਰੇ ਆਪਣੇ ਪੱਖ ਰੱਖੇ। ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਵੀ ਆਪਣਾ Punjab ਦਾ ਪੱਖ ਰੱਖਾਂ ਔਰ ਜ਼ੋਰਦਾਰ ਤਰੀਕੇ ਨਾਲ ਰੱਖਾਂ। ਵੈਸੇ ਤਾਂ ਮੀਡੀਆ ਨੂੰ ਕੱਲ੍ਹ ਰਾਤ ਜਾਰੀ ਕਰ ਦਿੱਤਾ ਗਿਆ ਸੀਗਾ, ਪਰ ਫਿਰ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜ੍ਹਾ ਦੱਸ ਦਿੰਦਾ ਕਿ ਇਹ ਸਾਡੇ ਕੋਲੇ ਸਾਰੀ ਜਿਹੜਾ ਏਜੰਡਾ ਹੈ, ਨਾਲ ਜਿਹੜਾ ਡੋਜ਼ੀਅਰ, ਡੈਲੀਗੇਟ ਡੋਜ਼ੀਅਰ ਜਿਹੜਾ ਉਹ ਵੀ ਨਾਲ ਹੈ। ਆਮ ਤੌਰ ਮੇਨ ਤੌਰ ਤੇ ਮੁੱਖ ਮੁੱਦੇ ਜਿਹੜੇ ਸੀਗੇ, ਜਿਨ੍ਹਾਂ 'ਚ ਮੈਂ ਮੁੱਦਿਆਂ ਦੀ ਗੱਲ ਕਰੂੰਗਾ। ਸਭ ਤੋਂ ਪਹਿਲਾਂ ਸੀਗਾ ਕਿ Punjab ਦੇ ਪਾਣੀਆਂ ਬਾਰੇ। ਰਾਜਸਥਾਨ ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈੱਡਵਰਕਸ ਹੈ, ਹਰੀਕੇ ਹੈੱਡਵਰਕਸ ਹੈ, ਰੋਪੜ ਹੈੱਡਵਰਕਸ, ਉਹਦਾ ਕੰਟਰੋਲ ਸਾਨੂੰ ਦਿਓ, ਕਿਉਂਕਿ ਪਾਣੀ ਸਾਨੂੰ ਆਉਂਦਾ ਉੱਥੋਂ। ਹਰਿਆਣਾ ਨੇ ਕਿਹਾ ਜੀ SYL ਚਲਦੀ ਬਣਾ ਦਿਓ ਜੀ। ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ, ਕੁਰੂਕਸ਼ੇਤਰ ਦੇ, ਸਹਾਰਨਪੁਰ ਦੇ, ਪੰਚਕੂਲਾ ਦੇ ਕਾਲਜ ਜਿਹੜੇ ਨੇ, ਉਹਨਾਂ ਨੂੰ Punjab ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਹਿਮਾਚਲ ਨੇ ਕਿਹਾ ਜੀ ਸ਼ਾਨਨ ਪ੍ਰੋਜੈਕਟ ਜਿਹੜਾ ਜੋਗਿੰਦਰ ਨਗਰ 'ਚ ਹੈ, ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦਿਓ ਜੀ, ਉਹ Punjab ਕੋਲੇ ਆ। ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ 'ਚ ਸਾਡਾ 7.19 ਹਿੱਸਾ ਬਣਦਾ, ਉਹ ਸਾਨੂੰ ਦੇ ਦਿਓ ਜੀ।
ਮੇਰੀ ਵਾਰੀ ਆਈ ਬੋਲਣ ਦੀ। ਮੈਂ ਕਿਹਾ ਜੀ ਗ੍ਰਹਿ ਮੰਤਰੀ ਸਾਹਿਬ, ਤੁਸੀਂ ਸੁਣ ਹੀ ਲਿਆ ਹੋਣਾ ਵੈਸੇ ਜਿਨ੍ਹਾਂ ਨੇ ਭਾਸ਼ਣਾਂ 'ਚ, ਜਿਹੜਾ ਆਉਂਦਾ Punjab ਸਾਨੂੰ ਆਹ ਦੇ ਦੇ, Punjab ਸਾਨੂੰ ਉਹ ਦੇ ਦੇ, ਮਤਲਬ ਚੂੰਡਣ ਲੱਗੇ ਹੋਏ ਹੋ ਤੁਸੀਂ Punjab ਨੂੰ। ਇੱਕ ਕਹਿੰਦਾ ਸਾਨੂੰ ਹੈੱਡਵਰਕਸ ਦਾ ਕੰਟਰੋਲ ਦੇ ਦਿਓ, ਇੱਕ ਕਹਿੰਦਾ ਸਾਨੂੰ SYL ਦੇ ਦਿਓ, ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ, ਇੱਕ ਕਹਿੰਦਾ ਬਿਜਲੀ ਚੋਂ ਹਿੱਸਾ ਦਿਓ ਸਾਡਾ, ਸੈਂਟਰ ਕਹਿੰਦਾ BBMB ਸਾਨੂੰ ਦੇ ਦਿਓ, ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ। ਮੈਂ ਕਿਹਾ ਜੀ ਜਦੋਂ ਅਸੀਂ ਕਹਿੰਦੇ ਕੁਝ ਦੇ ਦਿਓ, 1600 ਕਰੋੜ ਰੁਪਏ ਸਾਨੂੰ ਦੇ ਦਿਓ, ਤੁਸੀਂ ਅਜੇ ਤੱਕ ਉਹ ਦਿੱਤਾ ਨਹੀਂ। ਕੀ ਕੀ ਦੇ ਦਈਏ ਜੀ? ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਕਰੇ, Punjab ਹਮਾਰਾ ਬੜਾ ਭਾਈ ਹੈ, ਬੜੇ ਭਾਈ ਕਾ ਫਰਜ਼। ਮੈਂ ਕਿਹਾ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਉਜਾੜ ਦਿਓ ਨਾ, ਕਿਤੇ ਛੋਟੇ ਭਾਈ ਘੁੱਗ ਵਸਣ, ਵੱਡਾ ਭਾਈ ਉਜੜ ਜੇ। ਇਹ ਕੋਈ ਤਰਕ ਹੈ ਜੀ? 1952 52 ਦੀਆਂ ਗੱਲਾਂ ਕਰੀ ਜਾਂਦੇ ਆ, 1966 ਦੀਆਂ ਗੱਲਾਂ। ਚਲੋ ਜੇ 1966 ਦੀ ਅਸੀਂ ਗੱਲ ਕਹਿੰਦੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ 1966 ਚ ਬਣਿਆ ਸੀ, ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMB, ਇਹਦੇ ਚ ਰਾਜਸਥਾਨ ਦਾ ਤੇ ਹਿਮਾਚਲ ਦਾ ਹਿੱਸਾ ਹੀ ਨਹੀਂ ਬਣਦਾ, ਰਿਪੇਰੀਅਨ ਸਟੇਟ ਹੀ ਹੈ ਨਹੀਂ ਇਹ। ਇਹ ਕਿਉਂ ਮੰਗਦੇ ਕਿ BBMB ਚ ਸਾਡਾ ਇੱਕ ਇੱਕ ਪੱਕਾ ਮੈਂਬਰ ਹੋਵੇ, ਜਦ ਕਿ ਉਹਨਾਂ ਦੇ ਐਕਸ ਆਫੀਸ਼ੀਓ ਮੈਂਬਰ ਦੋ ਹੈਗੇ ਨੇ। ਉਸ ਵੇਲੇ ਤਾਂ ਕਹਿੰਦੇ ਨਾ ਜੀ 1966 ਚ ਸੋਧ ਕਰ ਲਓ। ਜਿਸ ਵੇਲੇ ਅਸੀਂ ਇਹ ਕਹਿੰਦੇ ਆ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ Punjab ਯੂਨੀਵਰਸਿਟੀ ਚੋਂ, ਬੰਸੀ ਲਾਲ ਉਸ ਵੇਲੇ ਮੁੱਖ ਮੰਤਰੀ ਸੀ, 50 ਸਾਲ ਪਹਿਲਾਂ ਦੀ ਲਗਭਗ ਗੱਲ ਹੈ, ਕਿਤੇ ਕੋਈ ਫੰਕਸ਼ਨ ਹੋਇਆ Punjab ਯੂਨੀਵਰਸਿਟੀ 'ਚ, ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ, ਤੇ ਕਿਤੇ ਕੁਰਸੀ CM ਦੀ ਥੱਲੇ ਲਾਤੀ ਫਰੰਟ ਰੋ 'ਚ, Punjab ਦੇ CM ਦੀ ਤਾਂ ਲਾਤੀ। ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਦੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਹਾਂ ਵਿੱਚੋਂ, ਅਸੀਂ ਤੁਹਾਨੂੰ ਨਾ ਪੈਸਾ ਦਈਏ ਕੋਈ, ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ। ਉਹਨਾਂ ਨੇ ਕੁਰੂਕਸ਼ੇਤਰਾ ਯੂਨੀਵਰਸਿਟੀ ਬਣਾ ਲਈ। ਹੁਣ ਕੁਰੂਕਸ਼ੇਤਰਾ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨੈਕਾ ਦੀ। ਉਹ A+ ਚੋਂ ਕੱਢ ਕੇ ਸਾਡੇ Punjab ਯੂਨੀਵਰਸਿਟੀ 'ਚ ਕਿਉਂ ਪਾਉਣਾ ਚਾਹੁੰਦੇ ਨੇ ਕਾਲਜ? ਅਸਲ 'ਚ ਇਹ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ। ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸਾਜ਼ਿਸ਼ਾਂ ਨੇ, ਕਿਉਂਕਿ ਉਹਨਾਂ ਦੇ ਗ੍ਰੈਜੂਏਟ ਖਤਮ ਹੋ ਗਏ, 50 ਸਾਲ ਹੋ ਗਏ ਹੁਣ ਉਹ ਗ੍ਰੈਜੂਏਟ ਜਿਹੜੇ ਖਤਮ ਹੋ ਗਏ, ਤਾਂ ਸੈਨੇਟ ਦੇ ਵਿੱਚ ਵੜਨ ਦੀਆਂ ਕੋਸ਼ਿਸ਼ਾਂ। ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾ ਹੈ, ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨਾਂ ਨੂੰ ਸੰਭਾਲਣਾ, ਸਾਡੀ ਲੈਗੇਸੀ ਹੈ, ਸਾਡਾ ਵਿਰਸਾ ਹੈ। ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿੰਡੀਕੇਟ। ਇਹ ਕੱਲ ਮੈਂ ਗੱਲ ਕਹੀ, ਮੈਂ ਕਿਹਾ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆ ਗਏ, ਫਿਰ ਫਿਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ, ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਉਹਦੇ 'ਚ ਅਜੇ ਤੁਸੀਂ ਕਲੈਰਿਟੀ ਨਹੀਂ ਕੀਤੀ। 28 ਵਾਲਾ ਚੱਲੂਗਾ, 30 ਵਾਲਾ ਚੱਲੂਗਾ, 30 ਵਾਲੇ ਦੀ ਤਰੀਕ ਦੱਸਾਂਗੇ, 28 ਵਾਲੇ ਦੱਸਦੇ ਨਹੀਂ। ਕਲੀਅਰ ਕਰੋ ਹੁਣੇ। ਬੱਚੇ ਸਟੂਡੈਂਟ ਆਪਦੀ ਪੜ੍ਹਾਈ ਵੱਲ ਧਿਆਨ ਦੇਣ, ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ। ਉਹ ਉੱਥੇ ਰਾਤਾਂ ਨੂੰ ਜਾਗਦੇ ਨੇ, ਉਹ ਉੱਥੇ ਨਾਅਰੇ ਲਾਉਂਦੇ ਫਿਰਦੇ ਆ, ਉਹ ਉੱਥੇ ਪੁਲਿਸ ਨਾਲ ਲੜਦੇ ਫਿਰਦੇ ਆ। ਫਿਰ ਮੁੱਦਾ ਆਇਆ SYL ਦਾ। SYL ਦਾ ਮਤਲਬ ਕੀ ਹੈ? ਮੈਂ ਪਹਿਲਾਂ ਵੀ ਕਹਿ ਚੁੱਕਿਆ, ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦਿਓ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਇਹ ਹੈ। ਮੈਂ ਕਿਹਾ ਜੀ ਹੱਲ ਦੱਸ ਦਿੰਦੇ ਹਾਂ। SYL ਦਾ ਹੱਲ ਉਹਦੇ ਨਾਮ 'ਚ ਹੀ ਹੈ। SYL ਨੂੰ YSL ਕਰ ਦਿਓ। ਸਤਲੁਜ ਯਮੁਨਾ ਲਿੰਕ ਦੀ ਬਜਾਏ ਯਮੁਨਾ ਸਤਲੁਜ ਲਿੰਕ ਕਰ ਦਿਓ। ਯਮੁਨਾ ਬਿਹਾਰ ਤੋਂ ਹੋ ਕੇ, ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੁਬੋ ਦਿੰਦੀ ਹੈ। ਤੁਸੀਂ ਪਾਣੀ ਉੱਧਰ ਨੂੰ ਕੱਢ ਦਿਓ ਹਰਿਆਣੇ ਨੂੰ, ਹਰਿਆਣੇ ਦੇ ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ, ਜਿੰਨਾ ਕੁ ਬਚ ਗਿਆ ਸਤਲੁਜ ਚ ਪਾ ਦਿਓ। ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ, ਸਤਲੁਜ ਤਾਂ ਨਾਲਾ ਬਣ ਗਿਆ ਇੱਕ। YSL ਕਰੋ। ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ? ਜੇ ਤੁਸੀਂ ਸ਼ਾਰਦਾ ਲੈ ਕੇ ਜਾ ਸਕਦੇ ਹੋ, ਯਮੁਨਾ ਸ਼ਾਰਦਾ ਪ੍ਰੋਜੈਕਟ। ਅੱਜ ਕੱਲ੍ਹ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ, ਟੈਕਨੋਲੋਜੀ ਇੰਨੀ ਆ ਗਈ, ਚੈੱਕ ਡੈਮ ਬਣ ਰਹੇ ਨੇ ਉੱਚੇ, ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ, ਉੱਥੇ ਪਾਣੀ ਪਹੁੰਚਾਇਆ ਜਾ ਰਿਹਾ। ਫਿਰ ਆ ਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ। ਫਿਰ ਮੁੱਦਾ ਚੰਡੀਗੜ੍ਹ ਦਾ। ਮੈਂ ਕਿਹਾ ਜੀ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ Punjab ਵਾਸਤੇ ਮੰਗਣ ਆਇਆ ਸੀਗਾ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ, ਇਹ ਵੀ ਪੁਨਰਗਠਨ ਐਕਟ 1966 ਚ ਹੈ, 66 ਦਾ ਐਕਟ ਨੰਬਰ 31 ਹੈ, ਵਿਸ਼ੇਸ਼ ਧਾਰਾ 4 ਹੈ, ਤੇ ਉਹਦੇ ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਨਾਮਜ਼ਦ ਕੀਤਾ ਗਿਆ। ਉਹਦੇ ਚ 1970 ਚ ਇੰਦਰਾ ਗਾਂਧੀ ਸਮਝੌਤੇ ਸਪਸ਼ਟ ਹੋ ਕਿਹਾ ਗਿਆ ਕਿ ਚੰਡੀਗੜ੍ਹ Punjab ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ Punjab ਨੂੰ ਜਾਵੇਗਾ। ਬਾਅਦ ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ Punjab ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ Punjab ਦੇ ਹੱਕ ਚ ਆਉਂਦਾ 1966 ਐਕਟ, ਉਹ ਤਾਂ ਕਹਿੰਦੇ ਨਹੀਂ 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 ਨਹੀਂ, ਇਹ ਤਾਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਐਸੀ ਗੱਲ ਹੁੰਦੀ ਹੈ ਵੀ Punjab ਕਹਿੰਦਾ 1966 ਦੇ ਮੁਤਾਬਕ ਹੀ ਦੇਖ ਲਓ, ਤਾਂ ਕਹਿੰਦੇ ਨਹੀਂ ਨਹੀਂ, ਇਸਕੋ ਬਦਲ ਸਕਦੇ हैं। ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣਾ ਆਇਆ ਸੀ, ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ, ਕਹਿੰਦੇ ਸਾਡਾ ਹਿੱਸਾ ਇਹ 'ਚ। ਮੈਂ ਕਿਹਾ ਜੀ ਹੜ੍ਹਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਬਾਹ ਹੋ ਗਈ ਫਸਲ, ਇਨਫਰਾਸਟ੍ਰਕਚਰ, ਬਿਜਲੀ ਬੋਰਡ ਦੇ ਖੰਭੇ ਟੁੱਟ ਗਏ, ਗ੍ਰਿਡ ਡੁੱਬ ਗਏ, ਲੋਕਾਂ ਦੇ ਘਰ ਡੁੱਬ ਗਏ, ਮੌਤਾਂ ਵੀ ਹੋ ਗਈਆਂ 70 ਦੇ ਨੇੜੇ, ਸਕੂਲ ਕਾਲਜ ਡੁੱਬ ਗਏ, ਟੁੱਟ ਗਏ।
ਤੁਸੀਂ 1600 ਕਰੋੜ ਕਿਹਾ ਸੀ, ਤੁਸੀਂ ਦਿੱਤਾ ਨਹੀਂ। ਅਸੀਂ ਆਪਣੇ ਸੋਰਸਾਂ ਮੁਤਾਬਕ ਪੈਸੇ ਦੇਣ ਲੱਗੇ, 20,000 ਰੁਪਏ ਪਰ ਏਕੜ ਮੁਆਵਜ਼ੇ ਦੇ ਅਸੀਂ ਵੰਡ ਰਹੇ ਹਾਂ ਹਰ ਰੋਜ਼ ਚੈੱਕ। ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਚਾਵਲ, 150, 150 ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ। ਉਹ ਤੋਂ ਬਾਅਦ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ। ਚੌਲ ਲੈਣੇ ਨੇ ਸਾਥੋਂ, ਕਣਕ ਲੈਣੀ ਹੈ ਸਾਥੋਂ, ਸਰੋਂ ਲੈਣੀ ਹੈ ਸਾਥੋਂ, ਦਾਲਾਂ ਲੈਣੀਆਂ ਸਾਥੋਂ, ਗੰਨਾ ਲੈਣਾ ਸਾਥੋਂ, ਸੂਰਜਮੁਖੀ ਸਾਥੋਂ। ਤੇ ਜਦੋਂ ਅਸੀਂ ਕੁਝ ਮੰਗੀਏ ਨਾ, ਪਾਣੀ ਨਹੀਂ ਮਿਲ ਸਕਦਾ, ਪਾਣੀ ਤਾਂ ਅਸੀਂ ਇਹਨਾਂ ਨੂੰ ਦੇਵਾਂਗੇ, ਇਹਨਾਂ ਨੂੰ ਦੇਵਾਂਗੇ। ਮੈਂ ਕਿਹਾ ਫਿਰ ਗਮਲਿਆਂ 'ਚ ਬੀਜਿਆ ਕਰੀਏ ਫਸਲਾਂ? ਸਿੰਪਲ ਗੱਲ ਹੈ, ਫਸਲਾਂ ਤਾਂ ਪਾਣੀ ਮੰਗਣਗੀਆਂ ਨਾ, ਫਸਲ ਵਾਸਤੇ ਪਾਣੀ ਹੋਊ ਚਾਹੀਦਾ। ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ? ਹਰ ਐਗਰੀਮੈਂਟ ਰੈਪੇਰੀਅਨ ਲਾ ਮੁਤਾਬਕ 25 ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ। 1956 ਦਾ ਲਈ ਫਿਰਦੇ, ਕਦੇ ਰਿਵਿਊ ਹੀ ਨਹੀਂ ਹੋਇਆ। ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ, ਅੱਜ ਕਿੰਨਾ ਪਾਣੀ ਹੈ, ਉਸ ਹਿਸਾਬ ਨਾਲ ਗੱਲ ਕਰ ਲੈ। ਤੁਸੀਂ ਸਤਲੁਜ ਦੇ ਜਾ ਕੇ ਦੇਖ ਲਿਓ, ਕਿੱਥੋਂ ਦੇ ਦਈਏ ਤੁਹਾਨੂੰ ਨਹਿਰ? ਤੇ ਫਿਰ ਰਾਵੀ ਬਿਆਸ ਚੋਂ ਹਿੱਸਾ ਮੰਗਦੇ ਆ। ਰਾਵੀ ਬਿਆਸ ਦਾ ਹਰਿਆਣੇ ਨਾਲ ਕੀ ਲੈਣ ਦੇਣਾ? ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਦੇ ਬਿਆਸ ਦਾ? ਤੇ ਫਿਰ ਯਮਨਾ ਚ ਫਿਰ ਪੁਨਰ ਐਕਟ ਚ ਯਮਨਾ Punjab ਦੇ ਨਾਲ ਲੱਗਦੀ ਸੀ, ਉਹ ਉਹਦੇ ਚੋਂ ਮੁੱਕ ਕਹਿੰਦੇ ਉਹ ਚੋਂ ਤਾਂ ਇਕੱਲਾ Punjab, ਹਰਿਆਣਾ ਉਹ ਚੋਂ ਪਾਣੀ ਲੈ ਰਿਹਾ, ਪਰ ਜੇ Punjab ਮੰਗਦਾ ਜਮਨਾ ਚੋਂ ਵੀ ਜਮਨਾ ਚੋਂ ਹਿੱਸਾ ਦਿਓ, ਨਹੀਂ ਇਹ ਤਾਂ ਸਾਡਾ ਹੈ। ਮਤਲਬ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ, ਇੱਕ ਵਾਰੀ ਬਟਵਾਰਾ ਹੋ ਗਿਆ, ਪੰਚਾਇਤ ਨੇ ਬੈਕ ਕਰਤਾ, ਤੇ ਉਹ ਤੋਂ ਬਾਅਦ ਆਪਣਾ ਆਪਣਾ ਦੇਖਦੇ ਨੇ, ਉਹ ਆਪਣਾ ਆਪਣਾ ਆਪਦੇ ਕਬੀਲਦਾਰੀ ਆਪਣੇ ਖਰਚਿਆਂ ਮੁਤਾਬਕ ਚਲਾਉਂਦੇ ਨੇ। ਇੱਥੇ ਹਟਦੇ ਹੀ ਨਹੀਂ ਯਾਰ, ਜਿਉਂ ਪੈ ਨਿਕਲਦੇ Punjab ਨੂੰ, Punjab ਆਇਆ, Punjab ਤੋਂ ਆ ਲੈ ਦੋ। ਮੈਂ ਕਿਹਾ ਜੀ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇਸ਼ ਸਾਡਾ ਕਿੱਧਰਲੇ ਪਾਸੇ ਹੈ। ਇੱਧਰ ਪਾਕਿਸਤਾਨ ਹੈ, ਇੱਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਆ, ਇੱਧਰੋਂ ਹਿਮਾਚਲ ਵਾਲੇ ਆ ਗਏ ਨਵੀਂ ਨਵਾਂ ਲੈ ਕੇ, ਇੱਧਰ ਹਰਿਆਣਾ ਹੈ। ਅਸੀਂ ਜਾਈਏ ਕਿੱਧਰ ਨੂੰ ਜੀ? ਮੈਂ ਸ਼ੁਕਰ ਹੈ ਜੰਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ। ਮੈਂ ਕਿਹਾ ਜੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ, ਤੁਸੀਂ ਤਾਂ ਵੀ ਮੰਗਣਾ ਸੀ ਵੀ Punjab ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਹੈ। ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ। ਫਿਰ 60-40 ਦਾ ਅਨੁਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ। ਅਫਸਰ 60% ਸਾਡੇ, 40% ਹਰਿਆਣੇ ਦੇ ਚਾਹੀਦੇ ਨੇ ਨਾ, ਉਹ ਨਹੀਂ ਪੂਰਾ ਕਰਨਾ, ਉਹ 'ਚ ਤੁਸੀਂ ਆਪਦੇ ਲਾਈ ਜਾਂਦੇ ਹੋ। ਫਿਰ ਕੋਈ ਕਹਿੰਦਾ ਇਹਨਾਂ ਚੋਂ ਇੱਕ ਸਟੇਟ ਕਹਿੰਦੀ ਹੈ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਇਕੱਠਾ ਹੋ ਸਕੇ। ਰਾਜਸਥਾਨ ਵਾਲੇ ਕਹਿੰਦੇ ਘਟਾ ਦਿਓ ਤਾਂ ਕਿ ਸਾਨੂੰ ਪਾਣੀ ਆ ਸਕੇ। ਮੈਂ ਕਿਹਾ ਜਿਹੜਾ ਪੌਂਗ ਡੈਮ ਨਾਲ ਡੁੱਬਦਾ ਉਹਦੇ ਨਾਲ ਤਾਂ ਗੱਲ ਕਰ ਲਓ। ਇੱਧਰਲਾ ਕਹਿੰਦਾ ਵਧਾ ਦਿਓ, ਇੱਧਰਲਾ ਕਹਿੰਦਾ ਘਟਾ ਦਿਓ, ਜਿਹੜਾ ਵਿਚਾਲੇ ਉਹਨੂੰ ਪੁੱਛਦੇ ਨਹੀਂ। ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹੱਕਾਂ ਦਾ।
ਮੈਂ ਇਹ ਗੱਲ ਕਹੀ, ਮੈਂ ਕਿਹਾ ਜੀ ਇਰੀਗੇਸ਼ਨ ਸੈਕਟਰੀ ਕੱਲ੍ਹ ਮੇਰੇ ਨਾਲ ਸੀ Punjab ਦੇ, ਕਿ ਜਦੋਂ ਹੜ੍ਹ ਆਏ ਤਾਂ ਅਸੀਂ ਹਰਿਆਣੇ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ ਪਾਣੀ ਚਾਹੀਦਾ ਹੁਣ? ਕਹਿੰਦੇ ਨਾ, ਸਾਨੂੰ ਤਾਂ ਨਹੀਂ ਪਾਣੀ ਚਾਹੀਦਾ। ਅਸੀਂ ਕਿਹਾ ਲਿਖ ਕੇ ਲਿਆਓ ਇਹਨਾਂ ਤੋਂ। ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਦੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ। ਮੈਂ ਕਿਹਾ ਜੀ ਅਸੀਂ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਹੁਣ 4 ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ, ਝੋਨੇ ਸੀਜ਼ਨ ਹੈ, ਉਦੋਂ ਕਹਿਣਗੇ ਪਾਣੀ ਚਾਹੀਦਾ। ਫਿਰ ਰੈਪੇਰੀਅਨ ਕਿਹੜਾ ਹੋਇਆ? ਜਿਹੜਾ ਮਰਦਾ ਹੈ, ਜਿਹੜਾ ਡੁੱਬਦਾ ਹੈ। ਊਂ ਸਾਨੂੰ ਮੈਂਬਰ ਦੇ ਦਿਓ BBMB ਚ, ਊਂ ਸਾਨੂੰ SYL ਵੀ ਕੱਢ ਦਿਓ, ਪਰ ਜਦੋਂ ਜਦੋਂ ਕੋਈ ਸੰਕਟ ਹੈ ਉਦੋਂ ਪਾਣੀ ਸਾਨੂੰ ਨਾ ਦਿਓ, ਉਦੋਂ ਆਪਦਾ ਮਰੋ, ਡੁੱਬੋ, ਖਪੋ। ਬੜੇ ਜ਼ੋਰਦਾਰ ਤਰੀਕੇ ਨਾਲ ਮੈਂ ਗੱਲ ਰੱਖੀ। ਫਿਰ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ BML ਆਉਂਦੀ ਹੈ, ਜਿਹੜੀ ਭਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਹੈ, ਉਹ ਜਿੰਨਾ Punjab 'ਚ ਜਾਂਦੀ ਹੈ ਨਾ, ਅਸੀਂ ਉੱਥੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਹਾਂ, ਬਿਜਲੀ ਵਾਲੇ, ਵੀ ਜਗ੍ਹਾ ਜਗ੍ਹਾ ਲਾ ਲੈਂਦੇ ਹਾਂ, ਬਿਜਲੀ ਬਣ ਜਾਊਗੀ ਤੇ ਪਾਣੀ ਨਿਕਲ ਜਾਇਆ ਕਰੂਗਾ ਵਿੱਚ ਦੀ। ਉਹਨਾਂ ਨੇ ਕਰਤਾ ਕਲੇਮ, ਕਹਿੰਦੇ ਜੀ ਇਹ ਨਾ ਕਰ ਦਿਓ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ। ਮੈਂ ਕਿਹਾ ਯਾਰ ਚੱਕੀਆਂ ਪਾਣੀ ਨਾਲ ਘੁਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ? ਮਤਲਬ ਕਿਸੇ ਅਫਸਰ ਤੋਂ ਯਾਰ ਥੋੜ੍ਹਾ ਸਹੀ ਤਰੀਕੇ ਨਾਲ ਲਿਖਾ ਲਿਆ ਕਰੋ ਘੱਟੋ ਘੱਟ, ਐਡੀ ਵੱਡੀ ਮੀਟਿੰਗ 'ਚ ਆ ਰਹੇ ਹੋ। ਜਾਂ ਤੁਸੀਂ ਐਂ ਕਹੋ ਫਿਰ ਕਾਮਰੇਡਾਂ ਨੇ ਕਿਹਾ ਸੀ ਇੱਕ ਵਾਰੀ ਪਹਿਲਾਂ, ਜਾਂ ਐਂ ਕਹੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ, ਸਾਨੂੰ ਤਾਂ ਫੋਕਾ ਪਾਣੀ ਦੇ ਦੇਣਗੇ, ਜਾਂ ਇਹ ਕਹੋ ਫਿਰ। ਸੋ ਮਤਲਬ ਹਾਸੋਹੀਣੀਆਂ ਮੰਗਾਂ ਨੇ, ਬਸ Punjab ਨੂੰ ਪੈ ਜਾਓ, ਜਿੱਧਰਲੇ ਪਾਸੇ ਦੀ Punjab ਨੂੰ ਪੈ ਜਾਓ। ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ, ਇਹ 32ਵੀਂ ਮੀਟਿੰਗ ਹੈ, 33ਵੀਂ 'ਚ ਵੀ ਇਹੀ ਹੋਊ, 34 'ਚ ਵੀ ਇਹੀ ਸਿਆਪੇ ਹੋਣਗੇ, 35ਵੀਂ 'ਚ ਵੀ ਇਹੀ ਹੋਣਗੇ, ਅੱਜ ਨਿਬੇੜ ਕੇ ਜਾਓ ਇਹਨੂੰ। 28 ਮੁੱਦਿਆਂ ਚੋਂ ਆਟਾ ਮੇਰੇ ਕੋਲੇ ਏਜੰਡੇ ਦੀ ਪ੍ਰਸ਼ਨਾਵਲੀ ਕਾਰਿਆਵਲੀ ਪਈ ਹੈ। 28 ਚੋਂ 11 ਪਾਣੀਆਂ ਨਾਲ ਸੰਬੰਧ ਸੀ, 11 ਦੇ 11 Punjab ਨਾਲ ਸੰਬੰਧ ਸੀ, ਔਰ 11 ਦੇ 11 ਚ Punjab ਦੇ ਵਿਰੁੱਧ ਸੀ ਸਾਰੇ। ਤੇ ਸਾਰੇ ਜਿਹੜੇ ਮੈਂ ਤੁਹਾਨੂੰ ਦੇ ਕੇ ਜਾਊਂਗਾ, ਇਹ ਯਮੁਨਾ ਦੇ ਪਾਣੀਆਂ ਦੀ ਵੰਡ ਹੈ, ਯੂਨੀਵਰਸਿਟੀ ਸੈਨੇਟ ਦਾ ਮੁੱਦਾ ਹੈ, ਦੂਜੇ ਰਾਜਾਂ ਤੋਂ ਹਥਿਆਰ ਆਉਂਦੇ ਨੇ, ਮੱਧ ਪ੍ਰਦੇਸ਼ ਤੋਂ, ਤੇ ਅਸੀਂ ਕਿ ਜੀ ਸਾਡੀ ਤਾਂ punjab police ਜਿਹੜੀ ਹੈ 40% punjab police ਤਾਂ BSF ਨਾਲ ਲੱਗੀ ਰਹਿੰਦੀ ਹੈ, ਕਿਉਂਕਿ ਸਾਡਾ ਬਾਰਡਰ ਸਟੇਟ ਹੈ, ਨੈਸ਼ਨਲ ਸਿਕਿਉਰਿਟੀ ਦੇ ਮਾਮਲੇ 'ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਹਾਂ ਤੇ ਪਹਿਲਾ ਝਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸਿਓਂ ਅਸੀਂ ਹਾਂ। ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ, ਤੁਹਾਡੀ ਝਾਕੀ Punjab ਦੀ ਨਹੀਂ ਪਾਉਂਦੇ ਅਸੀਂ ਇਸ ਵਾਰ 26 ਜਨਵਰੀ ਤੇ ਜਾਂ 15 ਅਗਸਤ ਤੇ। ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ, ਤੇ Punjab ਨੂੰ ਤੁਸੀਂ ਇੰਨਾ ਇਗਨੋਰ ਕਰ ਰਹੇ ਹੋ। ਤੁਸੀਂ Punjab ਦੇ ਸੈਂਟੀਮੈਂਟਸ ਨਾਲ ਖੇਡੋ ਨਾ। ਅਸੀਂ ਤੁਹਾਨੂੰ ਸੰਕਟ ਦੇ ਬਾਵਜੂਦ ਵੀ ਦੇਈ ਜਾਂਦੇ ਹਾਂ, ਬਹੁਤ ਕੁਝ ਦੇਈ ਜਾਂਦੇ ਹਾਂ। Punjab ਬਹੁਤ ਵਾਰੀ ਡਿੱਗਿਆ, ਪਰ Punjab ਬਹੁਤ ਵਾਰੀ ਉੱਠਿਆ ਵੀ ਹੈ, ਉੱਠ ਜਾਂਗੇ, ਪਰ ਇਹਦਾ ਹੱਲ ਦੱਸੋ ਕੋਈ। ਤਾਂ ਫਿਰ ਉਹਨਾਂ ਨੇ ਕਿਹਾ ਕਿ ਜਿਹੜੇ 11 ਦੇ 11 Punjab ਨਾਲ ਸੰਬੰਧਿਤ ਮੁੱਦੇ ਨੇ, ਉਹਨਾਂ ਦਾ ਸਟੇਟਸ ਕੋ ਇੱਦਾਂ ਰਹੂ, ਕੋਈ BBMB ਨਹੀਂ ਛੇੜਨੀ, ਕੋਈ ਉਹ 'ਚ ਮੈਂਬਰ ਨਹੀਂ ਵਧਾਉਣਾ ਘਟਾਉਣਾ, ਕੋਈ ਯੂਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ 'ਚ ਚੇਂਜ ਨਹੀਂ ਕਰਨੀ, ਚੋਣਾਂ ਕਰਾ ਦਿਓ। ਮੈਂ ਕਿਹਾ ਚੋਣਾਂ ਕਰਾ ਦਿਓ, 91 ਮੈਂਬਰ ਉਹਦੇ ਹੁੰਦੇ ਨੇ, ਚੋਣਾਂ ਕਰਵਾਓ। ਸਾਡਾ ਇੰਨੀ ਲੈਗਸੀ, ਇੰਨਾ ਵਿਰਸਾ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨੇ ਉਸ ਹੋਸਟਲ ਦੇ ਕਮਰੇ ਦੇ, ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜ੍ਹਦਾ ਰਿਹਾ ਜਾਂ ਉੱਥੇ ਉਹਨਾਂ ਦਾ ਬਾਪੂ ਪੜ੍ਹਦਾ ਰਿਹਾ। ਇੰਨਾ ਜੁੜੇ ਹੋਏ ਹਾਂ ਅਸੀਂ ਉਸ ਯੂਨੀਵਰਸਿਟੀ ਨਾਲ। ਆਪਣੇ ਆਪ ਹੀ ਨਿਕਲੇ ਨੇ, ਆਪ ਹੀ ਕਹਿੰਦੇ ਹੁਣ ਸਾਨੂੰ ਅੰਦਰ ਵਾੜੋ। ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਕੁਰਸੀ ਥੱਲੇ ਲੱਗ ਗਈ, ਕੁਰਸੀ ਉੱਪਰ ਲੱਗ ਗਈ, ਤਾਂ ਤੁਸੀਂ ਆਪਦਾ ਭੁਗਤੋ ਫਿਰ ਹੁਣ। ਸੋ 11 ਦੇ 11 ਜਿਹੜੇ ਮਾਮਲੇ ਸੀਗੇ ਉਹ ਡੈਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ, ਨਾ ਹੀ। ਮੈਂ ਕਿਹਾ ਜੀ ਪੌਂਗ ਤੇ ਹਰੀਕੇ ਪੱਤਨ ਦੇ ਉਹ 'ਚੋਂ ਡੀਸਿਲਟਿੰਗ ਕਰਨ ਵਾਲੀ ਹੈ, ਗਾਰ ਕੱਢਣੀ ਪੈਣੀ ਹੈ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕਪੈਸਿਟੀ ਘਟ ਗਈ ਡੈਮ ਦੀ, ਵੀ ਉਹ ਤੇ ਖਰਚਾ ਬਹੁਤ ਆਊਗਾ। ਤੁਸੀਂ ਕਰੋ ਗੱਲ ਚਾਰੇ ਸਟੇਟਾਂ ਕਿੰਨਾ ਕਿੰਨਾ ਹਿੱਸਾ ਆਉਂਦਾ। BBMB ਦਾ ਦੇਖੋ 40% ਖਰਚਾ BBMB ਦਾ Punjab ਦਿੰਦਾ ਤੇ BBMB ਸਾਡੇ Punjab ਵਿਰੁੱਧ ਕੋਰਟ 'ਚ ਚਲੀ ਜਾਂਦੀ ਹੈ। ਜਿਹੜਾ ਵਕੀਲ ਖੜਦੇ ਨੇ ਉਹਦਾ ਵੀ 40% Punjab ਦਿੰਦਾ ਫਿਰ। ਮਤਲਬ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ। ਕਿਆ ਮਜ਼ਾਕ ਬਣਾਇਆ ਹੋਇਆ ਨਾ। ਔਰ ਕਿਸੇ ਵੀ ਸਟੇਟ ਦੇ ਵਿੱਚ ਪੱਖ ਰੱਖਿਆ ਕੱਲ ਅਸੀਂ, ਕਿਸੇ ਵੀ ਸਟੇਟ ਦੇ ਵਿੱਚ ਇਹ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੁਰੀਡਿਕਸ਼ਨ 'ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ BBMB ਵਰਗੀ ਕਿਸੇ ਹੋਰ ਸੰਸਥਾ ਕੋਲੇ ਹੋਵੇ। ਤੇ Punjab ਨਾਲ ਹੀ ਕਿਉਂ ਹੁੰਦਾ ਇਦਾਂ? ਸੋ ਜਿੰਨਾ ਏਜੰਡੇ ਜਿਹੜੇ ਡਿਸਕਸ ਕੀਤੇ ਗਏ ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ।
Yes sir.
Defer ਹੀ ਕਹਿੰਦੇ, ਤੇ ਇਹ ਮੇਰੇ ਦਾ ਮਤਲਬ ਇਹ ਹੈ ਕਿ ਨਹੀਂ ਛੇੜਿਆ ਜਾਊਗਾ,
ਡੈਫਰ ਹੋ ਗਿਆ। ਜੀ ਸਰ।
ਸਟੇਟਸ ਕੋ ਇੱਥੇ ਰੱਖਿਆ ਜਾਊਗਾ। ਕੋਈ ਕਿਸੇ ਦਾ ਕੋਈ ਹਾਂ ਮੰਗਾਂ ਕਰਨ ਨੂੰ ਕਰ ਲੈਣ ਮੰਗਾਂ, ਸਟੈਂਡਿੰਗ ਕਮੇਟੀ 'ਚ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ 'ਚ ਭੇਜੇ ਨੇ ਵੀ ਮੰਗਾਂ ਮੰਗ ਲੈਣ, ਕੋਈ ਨਹੀਂ, ਅਸੀਂ ਜਾਵਾਂਗੇ, ਅਸੀਂ ਆਪਣਾ ਪੱਖ ਪੇਸ਼ ਕਰ ਦਾਂਗੇ।
ਜੀ।
ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ। ਜਿਹੜੀ ਅੱਛਾ ਕਹਿੰਦੇ ਪਾਣੀ ਕੀ ਕੋਈ ਬਾਤ ਨਹੀਂ, ਨਹਿਰ ਬਣਾ ਦਿਓ। ਮੈਂ ਕਿਹਾ ਉਹ ਜੂਸ ਛੱਡੋਗੇ? ਨਹਿਰ ਕਾਹਦੇ ਵਾਸਤੇ ਬਣਾਈ ਜੋ ਪਾਣੀ ਹੈ ਨਹੀਂ? ਦੱਸੋ ਜੀ ਤੁਸੀਂ ਬੰਦੂਕ ਖਰੀਦ ਲਓ, ਕਾਰਤੂਸ ਹੈ ਨਹੀਂ, ਕੀ ਕਰਨੀ ਤੁਸੀਂ ਫਿਰ?
ਸੋ ਇਸ ਕਰਕੇ ਬਿਲਕੁਲ ਹਾਸੋਹੀਣੀਆਂ ਤੇ ਬੇਤੁਕੀਆਂ ਮੰਗਾਂ ਨੇ। Punjab ਬਿਲਕੁਲ ਡਿਨਾਈ ਕਰਦਾ। Punjab ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰਨਾ ਚਿਰ ਸਾਡੀ ਟਨਿਓਰ ਹੈ, ਜਿੰਨਾ ਚਿਰ ਲੋਕ ਸਾਡੇ ਤੇ ਵਿਸ਼ਵਾਸ ਕਰਦੇ, ਅਸੀਂ Punjab ਦਾ ਕੋਈ ਵੀ ਹੱਕ ਜਿਹੜਾ ਉਹ ਇਦਾਂ ਅਜਾਈਂ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ। ਬਾਵਜੂਦ ਇਸ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ, ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਔਨ ਹਿਊਮਨਿਟੇਰੀਅਨ ਗਰਾਊਂਡ ਕਿਤੇ ਨਹੀਂ ਲਿਖਿਆ ਹੋਇਆ। ਚਲ ਕੋਈ ਨਹੀਂ ਯਾਰ, ਭਾਈ ਕਨ੍ਹਈਆ ਦੇ ਵਾਰਸਾਂ, ਦੁਸ਼ਮਣ ਨੂੰ ਵੀ ਪਾਣੀ ਪਿਆ ਦੇਣਾ ਤੇ ਚਲ ਫਿਰ ਵੀ ਭਰਾ ਨੇ, ਹਨਾ। ਸੋ ਇਹ ਗੱਲ ਨਾਰਥ ਜ਼ੋਨ ਕੌਂਸਲ ਦੇ ਵਿੱਚ ਕੱਲ ਹੋਈ ਹੈ, ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਖ ਰੱਖਿਆ। ਇਹ ਰਿਕਾਰਡ ਤੇ ਹੈ, ਇਹ ਸਾਰਾ ਰਿਕਾਰਡ ਤੇ ਹੈ, ਆ ਵੀ ਜਿਹੜਾ ਰਿਕਾਰਡ ਤੇ ਹੈ, ਨਾਲ ਮੈਂ ਇਹ ਵੀ ਜਮ੍ਹਾਂ ਕਰਾ ਕੇ ਆਇਆ ਕਿ ਜੋ ਸਾਡਾ Punjab ਦਾ ਜਵਾਬ ਹੈ। ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ, ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ। ਅਸੀਂ ਸਾਰਾ ਚੀਫ ਸੈਕਟਰੀ ਸਾਹਿਬ ਬੈਠੇ ਨੇ, ਉਹ ਸਾਰਾ ਅਸੀਂ ਟੇਬਲ ਕਰਤਾ, ਉੱਥੇ ਜਮ੍ਹਾਂ ਕਰਾਤਾ। ਤੁਹਾਡਾ ਕੋਈ ਕੁਐਸਚਨ ਹੁੰਦਾ?
ਸਰ, ਸਾਰਾ Punjab ਦੇ ਖਿਲਾਫ ਹੀ ਇਹਨਾਂ ਨੇ ਕੀਤਾ ਕਿ ਕੁਝ ਪੱਖ ਦੇ ਵਿੱਚ ਵੀ ਰਿਹਾ ਕੁਝ ਥੋੜਾ ਉਨੱਤੀਆਂ ਦੇ ਵਿੱਚ?
ਹੈ ਜੀ?
ਕੁਝ ਪੱਖ ਦੇ ਵਿੱਚ ਵੀ ਥਾ ਕਿ ਸਾਰਾ ਖਿਲਾਫ ਹੀ ਹੋ?
ਨਹੀਂ, ਸਾਰੇ ਖਾਣ ਨੂੰ ਹੀ ਪਏ ਹੋਏ ਆ Punjab ਨੂੰ, ਬਸ ਕੀ ਕਰੀਏ ਦੱਸੋ। ਔਰ ਉੱਤੋਂ ਸਾਨੂੰ ਬਾਰਡਰ ਸਟੇਟ ਹੋਣ ਕਰਕੇ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ, ਉਧਰ ਸਾਨੂੰ ਖਿਆਲ ਰੱਖਣਾ ਪੈਂਦਾ। ਐਂਟੀ ਡਰੋਨ ਅਸੀਂ ਕਿਹਾ ਵੀ ਸਾਰੇ ਸਾਰੇ ਉੱਤੇ ਲਾ ਦਿਓ ਐਂਟੀ ਡਰੋਨ। ਅੱਜ ਕੱਲ੍ਹ ਟੈਕਨੋਲੋਜੀ ਆਈ ਹੈ ਵੀ ਡਰੋਨ ਉੱਡਦਾ ਹੀ ਨਹੀਂ ਜੇ ਤੁਸੀਂ ਹੋਰ ਨਾ ਜੀ ਕਹਿੰਦੇ ਤੁਸੀਂ ਆਪਣੇ ਖਰਚੇ ਤੇ ਲਾਓ। 1600 ਕਰੋੜ ਰੁਪਈਆ ਕਹਿੰਦੇ ਟੋਕਨ ਮਨੀ ਸੀ, ਕਹਿੰਦੇ ਪੈਸੇ ਤਾਂ ਹਜੇ ਹੋਰ ਵੀ ਦੇਣੇ ਨਾ, 1600 ਕਰੋੜ ਦਾ ਟੋਕਨ ਹੈ। ਮੈਂ ਕਿਹਾ ਟੋਕਨ ਹੀ ਦੇ ਦਿਓ ਪਹਿਲਾਂ, ਬਾਅਦ ਚ ਕਰਾਂਗੇ ਗੱਲ। ਗਵਰਨਰ ਸਾਹਿਬ ਬੈਠੇ ਸੀ, ਮੈਂ ਕਿਹਾ ਜੀ ਗਵਰਨਰ ਸਾਹਿਬ ਨੇ ਟੋਕਨ ਮਨੀ ਕਿਹਾ ਸੀ। ਸੋ ਇਹ ਤਾਂ ਮਤਲਬ ਛੋਟੇ ਤੋਂ ਛੋਟੇ ਬੱਚਾ ਵੀ ਕਹਿ ਸਕਦਾ ਯਾਰ ਆਹ ਤਾਂ ਧੱਕਾ ਹੈ, ਪਰ ਧੱਕਾ ਅਸੀਂ ਐਂ ਹੋਣ ਨਹੀਂ ਦੇਵਾਂਗੇ। ਸੋ ਅਸੀਂ ਪ੍ਰੋਪਰ ਤਰੀਕੇ ਨਾਲ ਜਵਾਬ ਦਿੱਤੇ ਨੇ। ਔਰ ਇਹ 'ਚ ਇੱਕ ਦੁੱਖ ਦੀ ਗੱਲ ਇਹ ਹੈ, ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਉਹਨਾਂ ਨੇ ਰੈਫਰ ਦਿੱਤੇ ਉਹ akali dal ਤੇ ਕਾਂਗਰਸ ਦੀਆਂ ਗਵਰਨਮੈਂਟਾਂ ਵੇਲੇ ਦੇ ਕੀਤੇ ਹੋਏ ਨੇ, ਵੀ ਸਾਨੂੰ ਆਹ ਕਾਂਗਰਸ ਗਵਰਨਮੈਂਟ ਨੇ ਐਂ ਕਹਿਤਾ ਸੀ, ਆਹ ਸਾਨੂੰ ਅਕਾਲੀ ਗਵਰਨਮੈਂਟ ਵੇਲੇ ਐਂ ਕਹਿਤਾ ਸੀ। ਈਵਨ ਯੂਨੀਵਰਸਿਟੀ ਦਾ ਵੀ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਨੂੰ ਇਸ ਯੂਨੀਵਰਸਿਟੀ ਨੂੰ ਕੇਂਦਰੀਕਰਨ ਵਾਸਤੇ ਸਹਿਮਤੀ ਦਿੱਤੀ ਸੀ, ਕੇਂਦਰੀਕਰਨ ਕਰ ਦਿਓ, ਬਾਅਦ ਚ ਵਾਪਸ ਲੈ ਲਈ। ਮੈਂ ਕਿਹਾ ਜੀ ਉਹਨਾਂ ਨੇ ਜੋ ਮਰਜ਼ੀ ਕਹਿ ਗਿਆ, ਜੇ ਬਜ਼ੁਰਗ ਗਲਤੀਆਂ ਕਰਕੇ ਹੁਣ ਅਸੀਂ ਥੋੜੀ ਕਰਾਂਗੇ। ਐਕਟ ਸਾਡੇ ਕੋਲੇ ਵੀ ਸੁਪਰੀਮ ਕੋਰਟ ਹੈ, ਉਹੀ ਸੁਪਰੀਮ ਕੋਰਟ ਸਾਡੇ ਕੋਲੇ ਹੈ, ਉਹੀ ਵਕੀਲ ਸਾਡੇ ਕੋਲ ਨੇ, ਉਹੀ ਜੱਜ ਸਾਡੇ ਵੀ ਹੱਕ 'ਚ ਭੁਗਤ ਸਕਦੇ ਨੇ। ਬਹੁਤ ਸਾਰੇ ਮਾਮਲੇ ਸੁਪਰੀਮ ਕੋਰਟ 'ਚ ਵੀ ਗਏ ਹੋਏ ਆ, ਆਰਡੀਐਫ ਦੇ ਪੈਸੇ ਵਾਰੀ ਸੁਪਰੀਮ ਕੋਰਟ 'ਚ ਗਏ ਹੋਏ ਆ। ਮਤਲਬ ਸਾਡੇ ਹੱਕ ਵੀ ਸਾਨੂੰ ਵਕੀਲ ਕਰਕੇ ਮੰਗਣੇ ਪੈਂਦੇ ਨੇ ਜੀ।
सर, Hindi में एक बार अगर ब्रीफ कर दें सेक्शन।
इसकी Hindi है, खुद ही कर लेना यार।
शॉर्ट शॉर्ट में ब्रीफ सर, हाँ, मतलब 5, 2, 2, 3, 4 मिनट।
कल Hindi बोली थी सारी।
अच्छा सर, ये बता दीजिए, जो ये भारत में जब पाकिस्तान के साथ तनाव हुआ था।
मैंने ये भी कहा, मैंने कहा जो इंडस ट्रीटी रद्द की आपने, जो आपने इंडस ट्रीटी रद्द की है, उससे क्या होगा?
इंडस
उससे चनाब का, उज्ज का और कश्मीर नदी का पानी पौंग डैम और रंजीत सागर डैम में आ जाएगा। आगे हम संभाल लेंगे उस पानी को, दोबारा Punjab ही आएगा। तो मैंने कहा जी, एक मेरी हाथ जोड़ के रिक्वेस्ट है, अब उसको बहाल मत कर देना कि जी वो तो उस समय ऑपरेशन सिंदूर खत्म हो गया, साथ में ये भी चलो जी, क्योंकि दो तीन बार पहले कह चुके हैं BJP सरकार ये कह चुकी है कि खून और पानी इकट्ठा नहीं बहेगा, बाद में बहने लगता है पानी। तो मैंने कहा जी ये रद्द मत करना, इससे हमें फायदा होगा। 24 MAF पानी आएगा जी, 24 मिलियन एकड़ फीट पानी आएगा। हमारा झगड़ा 2 मिलियन एकड़ फीट का है हरियाणा के साथ, उन्हें जितना मर्जी पानी ले लेना। अब हमारा कोटा पूरा हो गया, हम कैसे रोकेंगे उसको? अच्छा, हिमाचल ने ये कहा कि जी Punjab की जो तरक्की है ना, उसमें हिमाचल का बहुत बड़ा हिस्सा है, बहुत बड़ा योगदान है, हमारा पानी इनको आता है। मैंने कहा जी रोक लिया करो ऊपर फिर। और मैंने कहा जो पहाड़ भेजते हो, जो Punjab डुबोया है, उसमें भी आपका हिस्सा ही है हिमाचल का। तो जितने भी मुद्दे उठाए गए वो Punjab से कुछ ना कुछ छीनने वाले हैं, जिसका मैंने सख्त विरोध किया। कोई कहता है हमें बिजली दे दो, कोई कहता है हमें SYL दे दो, कोई कहता है हमें डैम दे दो, कोई कहता है हमें यूनिवर्सिटी दे दो, कोई कहता है, मतलब जब Punjab कुछ मांगता है कहते नहीं आपको नहीं कुछ मिलेगा। कोई हर एक कहता है Punjab हमारा बड़ा भाई है, Punjab हमारा बड़ा भाई है। मैंने कहा बड़े से मांगते मांगते कहीं बड़े को मत उजाड़ देना यार, कहीं छोटे भाई के घर रौनक हो और बड़ा भाई देखे इधर उधर के क्या हो रहा है।
ਮਾਨ ਸਾਹਿਬ, ਤੁਸੀਂ ਕਿਹਾ ਕਿ 28 ਮੁੱਦੇ ਚੁੱਕੇ ਸੀ, ਉਹਨਾਂ ਚੋਂ 11 ਪਾਣੀ ਨਾਲ ਸੰਬੰਧਿਤ ਸੀ, ਜਿਨ੍ਹਾਂ 'ਚ ਸਟੇਟਸ ਕਿਉਂ ਕਰ ਦਿੱਤਾ, ਬਾਕੀ ਮੁੱਦਿਆਂ ਦਾ?
ਨਹੀਂ, ਬਾਕੀ ਫਿਰ Punjab ਨਾਲ ਸੰਬੰਧਿਤ ਨਹੀਂ ਸੀ ਨਾ। ਬਾਕੀ ਕੋਈ ਯਮੁਨਾ ਦਾ ਦਿੱਲੀ ਨਾਲ ਹੈ, ਕੋਈ ਸਟੇਟਾਂ ਦੇ ਵਿੱਚ ਪਿੰਡਾਂ ਤੱਕ ਬੈਂਕਾਂ ਪਹੁੰਚਾਉਣ ਦਾ, ਕੋਈ ਬੱਚਿਆਂ ਦੇ ਸਕੂਲ ਦੇ ਵਿੱਚੋਂ ਡ੍ਰੌਪ ਆਊਟ ਦਾ, ਬਾਕੀ ਹੋਰ ਜਿਹੜੇ ਸਟੇਟਾਂ ਦੇ ਮੁੱਦੇ ਨੇ, Punjab ਨਾਲ ਸੰਬੰਧਿਤ ਗਿਆ ਸੀ।
Punjab ਯੂਨੀਵਰਸਿਟੀ ਦੀ ਸਿੰਡੀਕੇਟ ਤੇ ਸੈਨੇਟ ਚੋਣਾਂ ਕਰਵਾਉਣ ਬਾਰੇ ਕੁਝ ਉਹਦੇ ਤੇ ਸਹਿਮਤੀ?
ਨਹੀਂ, ਉਹਨਾਂ ਨੇ ਜਦੋਂ ਕਹਿ ਦਿੱਤਾ ਕਿ ਨਹੀਂ, ਮਤਲਬ ਕੁਝ ਨਹੀਂ ਹੋਊਗਾ, ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਚੱਲੂਗਾ, ਇਲੈਕਸ਼ਨ ਕਰਾ ਦਿੰਦੇ। ਮੈਂ ਕਿਹਾ ਇਲੈਕਸ਼ਨ ਕਰਾਓ ਜੀ, ਬੱਚੇ ਉੱਥੇ ਬੈਠੇ ਨੇ, ਉਹਨਾਂ ਦੀ ਪੜ੍ਹਾਈ ਬਰਬਾਦ ਹੋ ਰਹੀ ਹੈ, ਫਿਊਚਰ ਹੀ ਬਰਬਾਦ ਹੋ ਰਿਹਾ। ਪੜ੍ਹਾਈ ਦਾ ਮਤਲਬ ਫਿਊਚਰ ਹੋ ਗਿਆ, ਟਾਈਮ is money ਜਿਵੇਂ ਕਹਿੰਦੇ ਆ। ਸੋ ਉਹਨਾਂ ਦਾ ਟਾਈਮ ਬਰਬਾਦ ਹੋ ਰਿਹਾ ਤਾਂ ਫਿਊਚਰ ਬਰਬਾਦ ਹੋ ਰਿਹਾ।
ਮਾਨ ਸਾਹਿਬ, ਤੁਸੀਂ ਕਿਹਾ ਕਿ ਜਿੰਨੇ ਇਸ਼ੂਜ਼ 11 ਇਸ਼ੂ ਸੀਗੇ Punjab ਨਾਲ ਰਿਲੇਟਡ, ਸਾਰੇ ਡੈਫਰ ਕਰ ਦਿੱਤੇ ਗਏ, ਬਟ ਇਹਨਾਂ ਵਿੱਚ ਕੁਝ Punjab ਦੀਆਂ ਡਿਮਾਂਡਸ ਵੀ ਸੀ, ਤਾਂ ਉਹ ਵੀ ਡੈਫਰ ਕਰ ਦਿੱਤੀਆਂ ਗਈਆਂ।
ਨਹੀਂ, ਡਿਮਾਂਡ ਕਿਹੜੀ ਸੀ ਇਹ ਤਾਂ ਦੱਸੋ।
ਨਹੀਂ, ਚੰਡੀਗੜ੍ਹ ਦੇ ਉੱਤੇ ਤੁਹਾਡਾ ਰਾਈਟ, ਉਹ ਜਿਹੜਾ ਬਾਕੀ ਦਾ।
ਚੰਡੀਗੜ੍ਹ ਤਾਂ ਹਿਮਾਚਲ ਆ ਵੜਿਆ ਵਿੱਚ।
ਹਾਂ।
ਉਹ ਮੈਂ ਕਿਹਾ ਚੰਡੀਗੜ੍ਹ ਦਿਓ ਸਾਨੂੰ 60-40 ਦੀਆਂ, ਉਹਦੇ ਤੇ ਕਹਿੰਦੇ ਗੌਰ ਕਰ। ਇਹ ਉਹ ਸਟੈਂਡਿੰਗ ਕਮੇਟੀ ਨੂੰ ਭੇਜਤਾ ਕਿ ਇਹਦੇ ਤੇ ਦੋਨਾਂ ਰਾਜਾਂ ਦਾ ਪੱਖ ਲੈ ਕੇ ਤੇ ਕਲੀਅਰ ਕਰੋ। ਮੈਂ ਕਿਹਾ ਜੀ ਆਹ ਤਾਂ ਸਾਡੀਆਂ ਮੰਗਾਂ ਨੇ, ਇਹਦਾ ਸਾਡਾ ਹੱਕ ਹੈ, 60-40 ਦੀ ਰੇਸ਼ੋ 'ਚ ਤਾਂ ਦਿਓ। ਸਾਡੇ ਅਫਸਰ FCI ਦਾ GM ਹਮੇਸ਼ਾ Punjab ਤੋਂ ਰਿਹਾ, ਇਸ ਵਾਰ ਇਹਨਾਂ ਨੇ FCI ਦਾ GM ਵੀ ਨਾਨ Punjabi ਲਾਤਾ ਉੱਥੇ, ਉਹਨੂੰ Punjab ਦੇ ਕਲਚਰ ਦਾ ਕੀ ਪਤਾ।
ਨਹੀਂ, ਕਿਉਂਕਿ ਤੁਸੀਂ ਕੱਲ ਗੱਲ ਕੀਤੀ ਹੈ ਨਾ ਮਾਨ ਸਾਹਿਬ, ਤੁਸੀਂ ਕੱਲ ਕੀਤੀ ਹੈ ਕਿ ਵਿਤਕਰਾ ਕਰ ਰਹੇ ਹੈ Punjab ਦੇ ਨਾਲ, step motherly treatment being offered, ਤਾਂ ਉਹਦੇ ਬਾਰੇ ਥੋੜਾ।
ਨਹੀਂ, ਮੈਂ ਦੱਸਿਆ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰੋ, ਅਸੀਂ ਆਲਰੇਡੀ ਤੁਹਾਡਾ ਪੇਟ ਵੀ ਪਾਲਦੇ ਹਾਂ ਦੇਸ਼ ਦਾ ਤੇ ਨਾਲ ਰਾਖੀ ਵੀ ਕਰਦੇ ਹਾਂ। ਆਜ਼ਾਦੀ ਲੈ ਕੇ ਵੀ ਦਿੱਤੀ, ਆਜ਼ਾਦੀ ਦੀ ਰਾਖੀ 'ਚ ਵੀ ਖੜੇ ਹਾਂ। ਅਸੀਂ ਤਾਂ 1 ਕਰੋੜ ਰੁਪਇਆ Punjab ਸਰਕਾਰ ਵੱਲੋਂ ਫੌਜੀ ਜਵਾਨ ਜੇ Punjab ਦਾ ਕੋਈ ਸ਼ਹੀਦ ਹੋ ਜੇ ਅਸੀਂ ਉਹਨੂੰ ਦਿੰਦੇ ਹਾਂ। ਕੱਲ੍ਹ ਮੈਂ ਦੱਸਿਆ, ਇਹਦੇ ਵਿੱਚ ਲਿਖਿਆ ਹੋਇਆ।
ਸਰ।
ਮਾਨ ਸਾਹਿਬ, ਜੰਮੂ ਕਸ਼ਮੀਰ ਨੇ ਵੀ ਕੁਝ मांगा?
जम्मू कश्मीर में कुछ नहीं। आप क्यों याद करा रहे हो यार?
सर इधर मान सर।
मैं दे जाऊंगा आपको,
सेक्रेटरी साहब, आप भी दिखा सर, इस तरफ सेक्रेटरी साहब, आप भी दिखा।
दे जाऊंगा आपको।
सर, क्या पॉल्यूशन को लेकर भी, प्रदूषण को लेकर भी बात की गई?
सर, थोड़ा इधर भी घुमा दीजिए।
सर इधर।
इस साइड सर।
दिल्ली ने कहा।
दिल्ली के मुख्यमंत्री ने कहा था पराली। मैंने कहा जब आप बड़े प्राउड से कहते हो कि 150 लाख मीट्रिक टन धान Punjab से आ रहा है, तो उसके साथ पराली भी आती है। मैंने और हमारा धुआं तो आता ही नहीं। हाँ, ये तो NGT के जो जज साहबान थे, जब रिटायरमेंट होती उनके, उन्होंने बोल दिया था कि Punjab को तो बदनाम ही किया जाता है। Punjab से दिल्ली तक धुआं 10 दिन में आने के लिए कम से कम नॉर्थ से साउथ कम से कम 30 किलोमीटर से ज़्यादा स्पीड से हवा चलनी चाहिए, वो कभी नहीं चलती। और दिल्ली धुआं आके दिल्ली में ठहर जाता है ना, कनॉट प्लेस में रहता है, आगे नहीं जाता, आगरा वगैरह जाए, इधर चला जाए। नहीं, वो दिल्ली, उसको पता है मैं दिल्ली पहुंच गया, मेरा ठिकाना आ गया, वहीं रह। क्या मजाक कर रहे हैं यार। हरियाणा हमारे से पहले पड़ता है, इधर राजस्थान है, इधर यूपी है, और दिल्ली का खुद का पोल्यूशन। अभी हमने तो इस बार क्योंकि बारिशों की वजह से धान लेट कटाई शुरू हुई, अभी हमने तो कटाई भी शुरू नहीं की थी, दिल्ली का AQI 400 से ऊपर हो गया था, वो भी हमारा ही है।
मान सर, जिन किसानों ने Punjab में स्टबल बर्निंग की थी उनके खिलाफ पुलिस में केस दर्ज कराया गया, Punjab सरकार ने उनके खिलाफ एक्शन नहीं लिया। आप बोल रहे हैं धुआं वहां से नहीं आता, इसलिए मेरा
नहीं, हम दिल्ली के कहने पे केस थोड़ी करेंगे।
नहीं, Punjab में ही जिन किसानों के खिलाफ स्टबल बर्निंग के लिए केस हुए।
जितनी देर कोई हल नहीं देंगे ना, या तो हमें किसी और फसल पे उतनी एमएसपी दे दो या कंपनसेशन उतनी दे दो कि आप धान मत बीजो, चावल बहुत है इनके पास, तो हम धान बीजना, हमारी कौन सा खुराक है? 99% चावल हम देश को देते हैं, हमारी खुराक नहीं है पंजाबियों की चावल, ठीक है ना? तो लेकिन हमारा तो नीचे वाला पानी भी खत्म हो गया। कल ये मैंने ये भी बोला है कि मैंने कहा जी आप ये बात सुन के हैरान हो जाएंगे आप लोग भी, जितनी गहराई से Punjab के लोग किसान नीचे से पानी निकालते हैं धान के समय, और जितने हॉर्स पावर की मोटर से नीचे से पानी निकालते हैं धान के समय, बिल्कुल उतनी गहराई और उतने हॉर्स पावर की मोटर से सऊदी अरब वाले तेल निकालते हैं। उस लेवल तक चले गए हम, उस लेवल तक हमारा पानी चला गया। अब नीचे का पानी भी नहीं बचा, ऊपर वाला आप लोग कहते हो इसको दो दो उसको दो दो, वैसे खत्म हो गया। हमारा तो नाम ही पांच आब रह गया। ये कल बोली है मैंने, नाम है पांच आब, पांच पानी, और जिसके पास पानी है नहीं उस स्टेट का नाम पांच आब है। मैंने कम से कम हमारे नाम की तो इज्जत रख लो, पानी तो हमारे पास रहने दो। ये 11 मुद्दे पहले पानी के संबंधित ही हैं, ठीक है ना? Thank you very much.